Sarbjit sangrurvi ਦੀ ਰਚਨਾ। ਨੈਣ ਜੋਤੀ ਦੀਆਂ ਤੱਕ ਤਸਵੀਰਾਂ, ਉਸ ਨੂੰ ਚੇਤੇ ਕਰਦਾ, ਉਸ ਨੂੰ ਚੇਤੇ ਕਰਦਾ। ਨੈਣ ਜੋਤੀ ਦੀਆਂ ਤੱਕ ਤਸਵੀਰਾਂ, ਉਸ ਨੂੰ ਚੇਤੇ ਕਰਦਾ, ਉਸ ਨੂੰ ਚੇਤੇ ਕਰਦਾ। ਉਹ ਤਾਂ ਮੈਨੂੰ, ਉਹ ਤਾਂ ਮੈਨੂੰ ਯਾਦ ਨਾ ਕਰਦੀ, ਯਾਦ ਨਾ ਕਰਦੀ। ਉਹ ਤਾਂ ਮੈਨੂੰ ਯਾਦ ਨਾ ਕਰਦੀ, ਜਿਸ ਪਿੱਛੇ ਹਾਂ ਮਰਦਾ, ਜਿਸ ਪਿੱਛੇ ਹਾਂ ਮਰਦਾ। ਪਤਾ ਨਾ ਲੱਗਿਆ ਮੈਨੂੰ ਅੱਜ ਤੱਕ, ਪਤਾ ਨਾ ਲੱਗਿਆ ਮੈਨੂੰ ਅੱਜ ਤੱਕ, ਕਿਉਂ ਹੈ ਮੈਨੂੰ ਤੜਫਾਉਂਦੀ, ਕਿਉਂ ਹੈ ਮੈਨੂੰ ਤੜਫਾਉਂਦੀ। ਹੁੰਦੀ ਜੇ ਸ਼ਹਿਰ ਸੰਗਰੂਰ ਵਿੱਚ।